ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਪੰਦਰਾਂ ਆਵਾਸ ਵਿਭਿੰਨਤਾ ਸਮਝਾਂਗੇ। ਆਵਾਸ ਵਿਭਿੰਨਤਾ ਕੀ ਹੁੰਦੀ ਹੈ? ਵੀ ਰਹਿਣ ਦੀ ਜਿਹੜੀ ਥਾਂ ਹੈ, ਉਹ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ, ਭਿੰਨ ਹੁੰਦੀ ਹੈ। ਦੇਖੋ, ਚਲੋ ਲੈਸਨ 'ਚ ਆਪਾਂ ਸਮਝਾਂਗੇ ਕਿਵੇਂ ਭਿੰਨ ਹੁੰਦੀ ਹੈ। ਸ਼ੁਰੂ ਕਰਦੇ ਹਾਂ। ਅੱਜ ਸਕੂਲ ਦੀ ਬਾਲ ਸਭਾ ਵਿੱਚ ਚਿੱਤਰਕਾਰੀ ਮੁਕਾਬਲੇ ਹੋ ਰਹੇ ਸਨ। ਅਧਿਆਪਕ ਵੱਲੋਂ ਸਭ ਨੂੰ ਇੱਕ ਹੀ ਵਿਸ਼ੇ ਉੱਪਰ ਚਿੱਤਰ ਬਣਾਉਣ ਲਈ ਕਿਹਾ। ਵਿਸ਼ਾ ਸੀ ਕੁਦਰਤੀ ਦ੍ਰਿਸ਼। ਕੁਝ ਬੱਚਿਆਂ ਨੂੰ ਤਾਂ ਇਹ ਵਿਸ਼ਾ ਹੀ ਸਮਝ ਨਹੀਂ ਆਇਆ। ਉਹਨਾਂ ਨੇ ਪੁੱਛਿਆ ਕਿ ਅਧਿਆਪਕ ਪੁੱਛਣ 'ਤੇ ਅਧਿਆਪਕ ਨੇ ਕਿਹਾ, ਕੁਦਰਤੀ ਦ੍ਰਿਸ਼ਾਂ ਵਿੱਚ ਤੁਸੀਂ ਕੋਈ ਵੀ ਕੁਦਰਤੀ ਨਜ਼ਾਰਾ ਜਾਂ ਸੀਨਰੀ ਬਣਾ ਸਕਦੇ ਹੋ, ਜਿਵੇਂ ਕਿ ਪਹਾੜ, ਨਦੀ, ਰੁੱਖ, ਪੰਛੀ, ਆਕਾਸ਼, ਸੂਰਜ ਆਦਿ, ਕੋਈ ਵੀ ਕੁਦਰਤੀ ਦ੍ਰਿਸ਼ ਬਣਾ ਸਕਦੇ ਹੋ। ਬੱਚੇ ਝੱਟ ਸਮਝ ਗਏ ਕਿ ਅਧਿਆਪਕ ਨੇ ਕੀ ਵਿਸ਼ਾ ਦਿੱਤਾ ਹੈ। ਜਦੋਂ ਬੱਚਿਆਂ ਨੇ ਚਿੱਤਰ ਬਣਾ ਕੇ ਵਿਖਾਏ ਤਾਂ ਅਧਿਆਪਕ ਨੇ ਦੇਖਿਆ ਕਿ ਸਾਰੇ ਬੱਚਿਆਂ ਨੇ ਪਹਾੜ ਬਣਾ ਕੇ ਵਿਚਕਾਰ ਇੱਕ ਝੋਪੜੀ ਨੁਮਾ ਘਰ ਦੀ ਤਸਵੀਰ ਬਣਾ ਦਿੱਤੀ ਹੈ। ਇਹਨਾਂ ਉਹਨਾਂ ਨੇ ਹੱਸ ਕੇ ਕਿਹਾ, ਬੱਚਿਓ, ਤੁਸੀਂ ਤਾਂ ਸਾਰਿਆਂ ਨੇ ਰੀਸੋ ਰੀਸ ਪਹਾੜੀ ਘਰ ਦੀ ਤਸਵੀਰ ਬਣਾ ਦਿੱਤੀ ਹੈ। ਆ ਦੇਖੋ, ਇਹ ਤਸਵੀਰ ਉਰੇ ਬਣਾ ਰੱਖੀ ਹੈ, ਪਹਾੜੀ ਘਰ ਦੀ ਤਸਵੀਰ, ਠੀਕ ਹੈ। ਤੇ ਮਨਪ੍ਰੀਤ ਅਧਿਆਪਕ ਨੂੰ ਪੁੱਛਿਆ, ਮੈਡਮ ਜੀ, ਕੀ ਸੱਚਮੁੱਚ ਹੀ ਪਹਾੜਾਂ ਵਿੱਚ ਇਹੋ ਜਿਹੇ ਘਰ ਹੁੰਦੇ ਹਨ, ਟੇਢੀਆਂ ਜਿਹੀਆਂ ਛੱਤਾਂ ਵਾਲੇ? ਸਾਡੇ ਘਰ ਤਾਂ ਇਹੋ ਜਿਹੇ ਨਹੀਂ ਹੁੰਦੇ। ਅਧਿਆਪਕ ਨੇ ਸਮਝਾਉਣਾ ਸ਼ੁਰੂ ਕੀਤਾ, ਪਿਆਰੇ ਬੱਚੋ, ਜਿਨ੍ਹਾਂ ਘਰਾਂ ਵਿੱਚ ਅਸੀਂ ਰਹਿੰਦੇ ਹਾਂ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਘਰਾਂ ਦੀਆਂ ਅਨੇਕ ਕਿਸਮਾਂ ਹਨ। ਪਿਛਲੀਆਂ ਜਮਾਤਾਂ ਵਿੱਚ ਅਸੀਂ ਕੱਚੇ ਅਤੇ ਪੱਕੇ ਘਰਾਂ ਬਾਰੇ ਪੜ੍ਹ ਚੁੱਕੇ ਹਾਂ, ਪਰ ਇਹਨਾਂ ਤੋਂ ਬਿਨਾਂ ਹੀ ਵੀ ਲੋਕ ਆਪਣੀ ਸਹੂਲਤ, ਆਰਥਿਕਤਾ ਅਤੇ ਭੌਤਿਕ ਸਥਿਤੀ ਅਤੇ ਜਲਵਾਯੂ ਨੂੰ ਧਿਆਨ ਵਿੱਚ ਰੱਖਦੇ ਰੱਖ ਕੇ ਵੱਖ-ਵੱਖ ਤਰ੍ਹਾਂ ਦੇ ਘਰ ਬਣਾਉਂਦੇ ਹਨ। ਇਸੇ ਨੂੰ ਆਵਾਸ ਵਿਭਿੰਨਤਾ ਆਖਦੇ ਹਨ। ਕੀ ਕਹਿ ਰਹੇ ਇਹ? ਕਹਿ ਰਹੇ ਅਧਿਆਪਕ ਕਿ ਲੋਕ ਕੀ ਕਰਦੇ ਨੇ, ਸਹੂਲਤਾਂ ਅਨੁਸਾਰ, ਆਰਥਿਕਤਾ, ਆਰਥਿਕਤਾ ਦਾ ਮਤਲਬ ਉਹਨਾਂ ਦੀ ਕਿੰਨੀ ਕਮਾਈ ਹੈ, ਅਤੇ ਭੌਤਿਕ ਸਥਿਤੀ ਵੀ ਉੱਥੇ ਦੇ ਕਿਵੇਂ ਜਿਹੜਾ ਥਾਂ ਹੈ ਕਿਵੇਂ ਦੀ, ਉੱਚੀ ਨੀਵੀਂ ਹੈ, ਪਹਾੜੀ ਹੈ, ਕਿਸ ਤਰ੍ਹਾਂ ਦੀ ਹੈ, ਸਮਤਲ ਹੈ, ਜਾਂ ਜਲਵਾਯੂ, ਉੱਥੇ ਜਲਵਾਯੂ, ਉੱਥੇ ਦੀ ਹਵਾ ਪਾਣੀ ਕਿਸ ਤਰ੍ਹਾਂ ਦੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਘ ਆਪਣਾ ਆਪਣਾ ਘਰ ਬਣਾਉਂਦੇ ਨੇ, ਠੀਕ ਹੈ। ਇਹਨੂੰ ਹੀ ਆਪਾਂ ਆਵਾਸ ਵਿਭਿੰਨਤਾ ਜਿਹੜੀ ਹੈ ਆਖਦੇ ਹਾਂ। ਆਵਾਸ ਵਿਭਿੰਨਤਾ ਦੇ ਹੇਠ ਲਿਖੇ ਆਧਾਰ ਹਨ ਵੀ ਕਿਹੜੇ? ਆਰਥਿਕ ਸਥਿਤੀ ਦੇ ਆਧਾਰ 'ਤੇ, ਭੌਤਿਕ ਸਥਿਤੀ ਦੇ ਆਧਾਰ 'ਤੇ ਅਤੇ ਜਲਵਾਯੂ ਅਤੇ ਸਮੱਗਰੀ ਉਪਲਬਧਤਾ ਦੇ ਆਧਾਰ 'ਤੇ, ਵੀ ਉੱਥੇ ਕੀ ਚੀਜ਼ ਮਿਲ ਸਕਦੀ ਹੈ ਘਰ ਬਣਾਉਣ ਲਈ। ਆਓ ਇਹਨਾਂ ਬਾਰੇ ਵਿਸਤਾਰ ਪੂਰਵਕ ਜਾਣੀਏ। ਸਭ ਤੋਂ ਪਹਿਲਾਂ ਆਰਥਿਕਤਾ ਦੇ ਆਧਾਰ 'ਤੇ ਆਵਾਸ ਵਿਭਿੰਨਤਾ। ਇਸ ਦਾ ਅਰਥ ਹੈ ਕਿ ਲੋਕ ਆਪਣੀ ਆਰਥਿਕ ਸਥਿਤੀ ਅਨੁਸਾਰ ਘਰ ਬਣਾਉਂਦੇ ਹਨ। ਘੱਟ ਆਮਦਨ ਵਾਲੇ ਲੋਕ ਛੋਟੇ ਘਰ ਬਣਾਉਂਦੇ ਹਨ ਅਤੇ ਉਹਨਾਂ ਵਿੱਚ ਸਹੂਲਤਾਂ ਘੱਟ ਹੁੰਦੀਆਂ ਹਨ, ਪਰ ਵੱਧ ਆਮਦਨ ਵਾਲੇ ਲੋਕ ਵੱਡੇ ਬੰਗਲਾਨੁਮਾ ਘਰ ਬਣਾਉਂਦੇ ਹਨ, ਜਿਨ੍ਹਾਂ ਵਿੱਚ ਹਰ ਤਰ੍ਹਾਂ ਦੀ ਸਹੂਲਤਾਂ ਉਪਲਬਧ ਹੁੰਦੀ ਹੈ, ਮੌਜੂਦ ਹੁੰਦੀ ਹੈ। ਅਤੇ ਇਸੇ 'ਚ ਕੀ ਹੈ? ਕੱਚੇ ਘਰ ਹੁੰਦੇ ਨੇ। ਕੱਚੇ ਘਰ ਅਤੇ ਪੱਕੇ ਘਰ ਹੁੰਦੇ ਨੇ। ਕੱਚੇ ਘਰ, ਅਜਿਹੇ ਘਰ ਆਮ ਤੌਰ 'ਤੇ ਅਜਿਹੇ ਖੇਤਰਾਂ ਵਿੱਚ ਬਣਾਏ ਜਾਂਦੇ ਹਨ ਜਿੱਥੇ ਲੋਕਾਂ ਦੀ ਆਮਦਨ ਘੱਟ ਹੋਣ ਕਾਰਨ ਉਹ ਪੱਕਾ ਘਰ ਬਣਾਉਣ ਤੋਂ ਅਸਮਰੱਥ ਹੁੰਦੇ ਨੇ, ਵੀ ਇੱਕ ਪੱਕਾ ਘਰ ਨਹੀਂ ਬਣਾ ਸਕਦੇ, ਆਮਦਨ ਘੱਟ ਹੈ। ਅਜਿਹੇ ਘਰ ਲੋਕ ਆਪ ਹੀ ਬਣਾ ਲੈਂਦੇ ਹਨ, ਉਹਨਾਂ ਇਹ ਆਪ ਹੀ ਬਣਾ ਲੈਂਦੇ ਨੇ। ਇਹਨਾਂ ਨੂੰ ਬਣਾਉਣ ਲਈ ਮਿੱਟੀ ਜਾਂ ਗਾਰਾ ਕਹੀਏ ਆਪਾਂ, ਗੋਬਰ, ਲੱਕੜ ਅਤੇ ਪਰਾਲੀ ਆਦਿ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ। ਇਹਨਾਂ ਘਰਾਂ ਦੀ ਕੰਧਾਂ ਬਹੁਤ ਮੋਟੀ ਹੁੰਦੀ ਹਨ, ਜਿਸ ਕਾਰਨ ਗਰਮੀਆਂ ਵਿੱਚ ਵੀ ਇਹ ਘਰ ਅੰਦਰੋਂ ਠੰਡੇ ਰਹਿੰਦੇ ਹਨ। ਠੀਕ ਹੈ। ਆਹ ਦੇਖੋ ਬੱਚੋ, ਕੱਚਾ ਘਰ ਹੈ, ਇਹ ਪੱਕਾ ਘਰ ਹੈ। ਠੀਕ ਹੈ। ਪੱਕੇ ਘਰ ਦੇਖੋ ਹੁਣ। ਪੱਕੇ ਘਰ ਅੱਜ ਕੱਲ੍ਹ ਬਹੁਤ ਘਰ ਅੱਜ ਕੱਲ੍ਹ ਬਹੁਤ ਘਰ ਪੱਕੇ ਹੀ ਹੁੰਦੇ ਹਨ। ਪੱਕੇ ਘਰ ਇੱਟਾਂ, ਸੀਮਿੰਟ, ਰੇਤਾ, ਬਜਰੀ, ਲੱਕੜ ਅਤੇ ਸਰੀਏ ਤੋਂ ਬਣਦੇ ਹਨ। ਇਹਨਾਂ ਨੂੰ ਮਿਸਤਰੀ ਅਤੇ ਮਜ਼ਦੂਰ ਬਣਾਉਂਦੇ ਹਨ। ਇਹਨਾਂ ਘਰਾਂ ਦੀ ਮਜ਼ਬੂਤੀ ਵੱਧ ਹੁੰਦੀ ਹੈ ਅਤੇ ਇਹਨਾਂ ਨੂੰ ਬਣਾਉਣ ਵਿੱਚ ਖਰਚਾ ਵੀ ਜ਼ਿਆਦਾ ਆਉਂਦਾ ਹੈ। ਇਹਨਾਂ ਘਰਾਂ ਦੀਆਂ ਦੀਵਾਰਾਂ ਅਤੇ ਕੰਧਾਂ ਸਖਤ ਹੁੰਦੀ ਹਨ, ਜੋ ਗਰਮੀ ਦੇ ਦਿਨਾਂ ਵਿੱਚ ਬਹੁਤ ਗਰਮ ਹੋ ਜਾਂਦੀਆਂ ਹਨ। ਇਹਨਾਂ ਛੱਤਾਂ ਵਿੱਚ ਸਰੀਆ ਪਾਇਆ ਜਾਂਦਾ ਹੈ। ਠੀਕ ਹੈ। ਇਹ ਮਜ਼ਬੂਤ ਹੁੰਦੀ ਹੈ ਅਤੇ ਸਖਤ ਹੁੰਦੀ ਹੈ, ਇਸ ਕਰਕੇ ਗਰਮ ਵੀ ਰਹਿੰਦੇ ਨੇ ਅਤੇ ਕੱਚੇ ਘਰ ਠੰਡੇ ਰਹਿੰਦੇ, ਕਿਉਂਕਿ ਇਹਨਾਂ ਦੀ ਕੰਧਾਂ ਜਿਹੜੀ ਦੀਵਾਰਾਂ ਮੋਟੀ ਹੁੰਦੀ ਹੈ। ਅਤੇ ਹੁਣ ਦੇਖੋ ਬੱਚੋ, ਜਲਵਾਯੂ ਦੇ ਆਧਾਰ 'ਤੇ ਜਿਹੜਾ ਹੈ ਆਵਾਸ ਵਿਭਿੰਨਤਾ ਕਿਵੇਂ ਹੋਊਗੀ। ਜਲਵਾਯੂ ਦਾ ਭਾਵ ਹੈ ਕਿ ਕਿਸੇ ਜਗ੍ਹਾ ਦਾ ਪੋਲ ਪਾਣੀ, ਠੀਕ ਹੈ, ਹਵਾ ਪਾਣੀ ਕਿਸ ਤਰ੍ਹਾਂ ਦੀ ਹੈ। ਸਭ ਥਾਵਾਂ ਦਾ ਜਲਵਾਯੂ ਇੱਕੋ ਜਿਹਾ ਨਹੀਂ ਹੁੰਦਾ। ਕਿਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਅਤੇ ਕਿਤੇ ਬਹੁਤ ਜ਼ਿਆਦਾ ਸਰਦੀ ਅਤੇ ਕਿਤੇ ਬਹੁਤ ਜ਼ਿਆਦਾ ਵਰਖਾ ਪੈਂਦੀ ਹੈ, ਯਾਨੀ ਕਿ ਮੀਂਹ ਪੈਂਦਾ। ਇਸ ਲਈ ਵੱਖ ਵੱਖ ਜਲਵਾਯੂ ਵਾਲੇ ਖੇਤਰਾਂ ਵਿੱਚ ਵੱਖ ਵੱਖ ਤਰ੍ਹਾਂ ਦੇ ਜਿਹੜੇ ਆਵਾਸ ਜਾਂ ਘਰ ਹੁੰਦੇ ਹਨ। ਦੇਖੋ ਉਰੇ ਇੱਕ ਆਹ ਦੇਖੋ, ਢਲਾਣਦਾਰ ਛੱਤ ਵਾਲਾ ਘਰ, ਢਲਾਣ ਹੈ ਛੱਤ 'ਤੇ। ਆਹ ਇਗਲੂ ਬਰਫ਼ ਦਾ ਘਰ ਦੇਖੋ, ਆਹ ਘਾਹ ਫੂਸ ਦਾ ਛੱਤ ਵਾਲਾ ਘਰ ਦੇਖੋ ਬੱਚੋ। ਠੀਕ ਹੈ। ਢਲਾਣ ਵਾਲੇ ਛੱਤਾਂ ਵਾਲੇ ਘਰ, ਅਜਿਹੇ ਘਰ ਆਮ ਤੌਰ 'ਤੇ ਪਹਾੜੀ ਖੇਤਰਾਂ ਵਿੱਚ ਜਾਂ ਉਹਨਾਂ ਖੇਤਰਾਂ ਵਿੱਚ ਬਣਾਏ ਜਾਂਦੇ ਹਨ ਜਿੱਥੇ ਵਰਖਾ ਜਾਂ ਬਰਫ਼ਬਾਰੀ ਬਹੁਤ ਹੁੰਦੀ ਹੈ। ਇਹਨਾਂ ਘਰਾਂ ਦੀਆਂ ਛੱਤਾਂ 'ਤੇ ਪਾਣੀ ਜਮ੍ਹਾਂ ਨਹੀਂ ਹੁੰਦਾ ਅਤੇ ਆਪਣੇ ਆਪ ਆਸਾਨੀ ਨਾਲ ਵਹਿ ਜਾਂਦਾ ਹੈ।
ਇਹ ਘਰ ਸ਼ਿਮਲਾ, ਮਨਾਲੀ ਵਰਗੇ ਖੇਤਰਾਂ ਵਿੱਚ ਅਜਿਹੇ ਘਰ ਆਮ ਤੌਰ 'ਤੇ ਵੇਖੇ ਜਾ ਸਕਦੇ ਹਨ। ਠੀਕ ਹੈ, ਕਿੱਥੇ? ਪਹਾੜੀ ਇਲਾਕਿਆਂ 'ਚ ਹੁੰਦੇ ਘਰ, ਤਾਂ ਕਿ ਬਰਫ਼ ਅਤੇ ਪਾਣੀ ਜਿਹੜੇ ਆ ਉਹ ਛੱਤਾਂ 'ਤੇ ਨਾ ਰੁਕਣ, ਜਮ੍ਹਾਂ ਹੋਣ, ਉਹ ਥੱਲੇ ਆ ਜੇ। ਇਗਲੂ। ਇਗਲੂ ਦੇਖੋ ਬੱਚੋ, ਇਹ ਬਰਫ਼ ਦੇ ਬਣੇ ਇਹੋ ਉਹ ਇਹ ਘਰ ਹੁੰਦੇ ਹਨ ਅਤੇ ਉਹਨਾਂ ਖੇਤਰਾਂ ਵਿੱਚ ਬਣਾਏ ਜਾਂਦੇ ਹਨ ਜਿੱਥੇ ਸਾਰਾ ਸਾਲ ਬਰਫ਼ ਜੰਮੀ ਰਹਿੰਦੀ ਹੈ, ਕਿਉਂਕਿ ਇਹ ਬਰਫ਼ ਦਾ ਬਰਫ਼ ਸਾਰੇ ਸਾਲ ਜੰਮੀ ਰਹੂਗੀ, ਉੱਥੇ ਬਣਦੇ ਨੇ। ਧਰਤੀ 'ਤੇ ਧਰੂਵੀ ਖੇਤਰਾਂ 'ਚ, ਧਰੂਵੀ ਖੇਤਰ ਜਿਹੜੇ ਹੈ ਵਿੱਚ ਬਹੁਤ ਠੰਡ ਹੁੰਦੀ ਹੈ ਅਤੇ ਇਹਨਾਂ ਖੇਤਰਾਂ ਵਿੱਚ ਲੋਕ ਬਰਫ਼ਾਂ ਦੇ ਘਰ ਬਣਾ ਕੇ ਰਹਿੰਦੇ ਹਨ। ਬਰਫ਼ ਦੇ ਬਣੇ ਹੋਣ ਦੇ ਬਾਵਜੂਦ ਇਹ ਘਰ ਅੰਦਰੋਂ ਕਾਫੀ ਨਿੱਘੇ ਹੁੰਦੇ ਹਨ, ਯਾਨੀ ਕਿ ਠੰਡ ਨਹੀਂ ਹੁੰਦੀ ਇਹਦੇ ਅੰਦਰ। ਇਹਨਾਂ ਵਿੱਚੋਂ ਇਹਨਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਐਸਕੀਮੋ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਐਸਕੀਮੋ। ਠੀਕ ਹੈ ਬੱਚੋ, ਇਹ ਜਿਵੇਂ ਦੇਖੋ ਆ ਰਿਹਾ ਐਸਕੀਮੋ। ਅੱਗੇ ਦੇਖੋ ਬੱਚੋ, ਘਾਹ ਫੂਸ ਦੀਆਂ ਛੱਤਾਂ ਵਾਲੇ ਘਰ। ਅਜਿਹੇ ਘਰ ਉਹਨਾਂ ਖੇਤਰਾਂ ਵਿੱਚ ਹੁੰਦੇ ਹਨ ਜਿਹੜੇ ਇਲਾਕਿਆਂ ਵਿੱਚ ਵਰਖਾ ਬਹੁਤ ਘੱਟ ਹੁੰਦੀ ਹੈ, ਯਾਨੀ ਬਹੁਤ ਘੱਟ ਮੀਂਹ ਆਉਂਦਾ ਹੈ, ਜਿਵੇਂ ਰੇਗਿਸਤਾਨ ਵਿੱਚ। ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਲੋਕ ਘਾਹ ਫੂਸ ਦੇ ਦੀਆਂ ਛੱਤਾਂ ਵਾਲੇ ਛੋਟੇ ਛੋਟੇ ਘਰ ਬਣਾ ਕੇ ਰਹਿੰਦੇ ਹਨ। ਇਹ ਘਾਹ ਇਹ ਘਰ ਆਮ ਤੌਰ 'ਤੇ ਕੱਚੇ ਹੀ ਹੁੰਦੇ ਹਨ, ਕਿਉਂਕਿ ਘੱਟ ਵਰਖਾ ਹੋਣ ਕਾਰਨ ਇਹਨਾਂ ਦੇ ਖੁਰਨ ਦਾ ਡਰ ਨਹੀਂ ਹੁੰਦਾ। ਇਹ ਕੱਚੇ ਹੀ ਹੁੰਦੇ ਨੇ ਲਗਭਗ। ਠੀਕ ਹੈ ਬੱਚੋ, ਤੇ ਪ੍ਰਸ਼ਨ ਨੰਬਰ ਪਹਿਲਾ ਦੇਖੋ, ਢਲਾਣ ਵਾਲੇ ਢਲਾਣਦਾਰ ਛੱਤਾਂ ਵਾਲੇ ਘਰ ਕਿੱਥੇ ਵੇਖੇ ਜਾ ਸਕਦੇ ਨੇ? ਅਜਿਹੇ ਘਰ ਪਹਾੜੀ ਖੇਤਰਾਂ ਖੇਤਰਾਂ ਵਿੱਚ ਜਾਂ ਇਹਨਾਂ ਉਹਨਾਂ ਖੇਤਰਾਂ ਵਿੱਚ ਬਣਾਏ ਜਾਂਦੇ ਹਨ ਜਿਨ੍ਹਾਂ ਖੇਤਰਾਂ ਵਿੱਚ ਵਰਖਾ ਅਤੇ ਬਰਫ਼ਬਾਰੀ ਬਹੁਤ ਹੁੰਦੀ ਹੈ। ਇਹ ਘਰ ਸ਼ਿਮਲਾ ਅਤੇ ਮਨਾਲ ਮਨਾਲੀ ਵਰਗੇ ਖੇਤਰਾਂ ਵਿੱਚ ਹੁੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਦੋ, ਇਗਲੂ ਕਿਹੜੇ ਖੇਤਰਾਂ ਵਿੱਚ ਬਣਾਏ ਜਾਂਦੇ ਹਨ? ਇਹ ਅਜਿਹੇ ਖੇਤਰਾਂ ਵਿੱਚ ਬਣਾਏ ਜਾਂਦੇ ਹਨ ਜਿੱਥੇ ਸਾਰਾ ਸਾਲ ਬਰਫ਼ ਜੰਮੀ ਰਹਿੰਦੀ ਹੈ। ਇਹ ਧ ਧਰਤੀ ਦੇ ਧਰੂਵੀ ਖੇਤਰਾਂ ਵਿੱਚ ਬਣਾਏ ਜਾਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਭੌਤਿਕ ਸਥਿਤੀ ਦੇ ਆਧਾਰ 'ਤੇ ਜਿਹੜਾ ਆਵਾਸ ਵਿਭਿੰਨਤਾ ਹੈ ਉਹ ਕਿਵੇਂ ਹੈ? ਕਿਸੇ ਸਥਾਨ ਦੀ ਭੌਤਿਕ ਸਥਿਤੀ ਉੱਤੇ ਉੱਥੇ ਉਪਲਬਧ ਸਹੂਲਤਾਂ, ਲੋਕਾਂ ਦੇ ਕਾਰੋਬਾਰ, ਆਬਾਦੀ ਆਦਿ ਦੇ ਆਧਾਰ 'ਤੇ ਘਰ ਬਣਾਏ ਜਾਂਦੇ ਹਨ। ਇਹਨਾਂ ਵਿੱਚ ਹੇਠ ਲਿਖੇ ਘਰ ਵੇਖੇ ਜਾ ਸਕਦੇ ਨੇ। ਇਹ ਕਿੰਨੇ ਉੱਥੇ ਉਪਲਬਧ ਸਹੂਲਤਾਂ, ਲੋਕਾਂ ਦੇ ਕਾਰੋਬਾਰ, ਆਬਾਦੀ, ਉਹਦੇ 'ਤੇ ਆਧਾਰ 'ਤੇ ਬਣਦਾ ਹੈ ਜੀ, ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਲੋ ਕਾਰੋਬਾਰ ਉਰੇ ਲੋਕ ਕਰ ਰਹੇ ਨੇ, ਕੀ ਸਹੂਲਤਾਂ ਨੇ ਉਰੇ। ਠੀਕ ਹੈ, ਇਹ ਦੋ ਤਰ੍ਹਾਂ ਦੇ ਹੋ ਸਕਦੇ ਨੇ, ਇੱਕ ਬਹੁ ਮੰਜ਼ਲੀ ਘਰ ਹੁੰਦੇ ਨੇ, ਇੱਕ ਇੱਕ ਇਹ ਘਰ ਹੁੰਦੇ ਨੇ। ਠੀਕ ਹੈ, ਬਹੁ ਮੰਜ਼ਲੀ ਘਰ ਕਿਹੜੇ ਹੁੰਦੇ ਨੇ? ਅਜਿਹੇ ਘਰ ਵੱਡੇ ਵੱਡੇ ਸ਼ਹਿਰਾਂ ਅਤੇ ਮਹਾਨਗਰਾਂ ਵਿੱਚ ਵੇਖੇ ਜਾ ਸਕਦੇ ਹਨ, ਜਿਵੇਂ ਮੁੰਬਈ, ਦਿੱਲੀ ਜਾਂ ਵੱਡੇ ਵੱਡੇ ਸ਼ਹਿਰਾਂ 'ਚ, ਗੁੜਗਾਉਂ ਹੋ ਗਿਆ ਜਾਂ ਚੰਡੀਗੜ੍ਹ ਹੋ ਗਿਆ। ਹਾਂਜੀ, ਇਹਨਾਂ ਸ਼ਹਿਰਾਂ ਵਿੱਚ ਆਬਾਦੀ ਵੱਧ ਹੁੰਦੀ ਹੈ, ਪਰ ਘਰ ਬਣਾਉਣ ਲਈ ਜਗ੍ਹਾ ਜਿਹੜੀ ਹੈ ਘੱਟ ਹੁੰਦੀ ਹੈ। ਇਸੇ ਲਈ ਅਜਿਹੀਆਂ ਥਾਵਾਂ 'ਤੇ ਬਹੁ ਮੰਜ਼ਲੀ ਇਮਾਰਤਾਂ ਬਣਾਈ ਜਾਂਦੀ ਹੈ। ਇਹਨਾਂ ਇਮਾਰਤਾਂ ਵਿੱਚ ਹਰੇਕ ਮੰਜ਼ਿਲ 'ਤੇ ਲਗਭਗ ਇੱਕੋ ਜਿਹੇ ਘਰ ਹੁੰਦੇ ਹਨ, ਜਿਨ੍ਹਾਂ ਨੂੰ ਫਲੈਟ ਕਿਹਾ ਜਾਂਦਾ। ਕੀ ਕਿਹਾ ਜਾਂਦਾ ਉਹਨਾਂ ਘਰਾਂ ਨੂੰ? ਫਲੈਟ। ਅੱਛਾ, ਉੱਪਰਲੀਆਂ ਮੰਜ਼ਲਾਂ 'ਤੇ ਆਉਣ ਜਾਣ ਲਈ ਪੌੜੀਆਂ ਅਤੇ ਲਿਫਟਾਂ ਲਾਈਆਂ ਜਾਂਦੀਆਂ ਹਨ। ਲਿਫਟਾਂ ਵੀ ਹੁੰਦੀਆਂ, ਪੌੜੀਆਂ ਵੀ ਹੁੰਦੀਆਂ। ਅਤੇ ਇਕਹਿਰੇ ਘਰ ਦੇਖੋ ਬੱਚੋ, ਇਕਹਿਰੇ ਘਰ ਆਮ ਤੌਰ 'ਤੇ ਛੋਟੇ ਸ਼ਹਿਰਾਂ, ਕਸਬਿਆਂ ਅਤੇ ਪਿੰਡਾਂ ਵਿੱਚ ਹੁੰਦੇ ਨੇ। ਕਸਬਿਆਂ ਅਤੇ ਛੋਟੇ ਸ਼ਹਿਰਾਂ ਵਿੱਚ ਲੋਕ ਪਲਾਟ ਜਾਂ ਜ਼ਮੀਨ ਖਰੀਦ ਕੇ ਉਸ ਉੱਪਰ ਆਪਣਾ ਵੱਖਰਾ ਮਕਾਨ ਬਣਾਉਂਦੇ ਹਨ। ਇਹਨਾਂ ਦੀ ਬਣਤਰ ਅਤੇ ਆਧਾਰ ਵੱਖੋ ਵੱਖਰਾ ਹੁੰਦਾ ਹੈ, ਯਾਨੀ ਕਿ ਹਰ ਆਪਦੇ ਸਹੂਲੀਅਤ ਦੇ ਹਿਸਾਬ ਨਾਲ ਘਰ ਬਣਾ ਲੈਂਦਾ ਹੈ ਅਤੇ ਜ਼ਿਆਦਾ ਮਕਾਨ ਪੱਕੇ ਹੀ ਹੁੰਦੇ ਨੇ। ਠੀਕ ਹੈ, ਬਹੁ ਮੰਜ਼ਲੀ ਇਮਾਰਤ 'ਚ ਸਾਰੇ ਇੱਕੋ ਜਿਹੇ ਘਰ ਹੁੰਦੇ ਨੇ ਲਗਭਗ, ਅਤੇ ਉਰੇ ਜਿਹੜੇ ਹੈ ਆਪਦੇ ਹਿਸਾਬ ਨਾਲ ਉਹ ਵੱਖਰਾ ਵੱਖਰਾ ਘਰ ਬਣਾ ਲੈਂਦੇ ਨੇ। ਅੱਗੇ ਦੇਖੋ, ਇਹ ਟਰੀ ਟਰੀ ਹਾਊਸ ਵਿੱਚੋਂ ਦੇਖੋ, ਟਰੀ ਦਾ ਮਤਲਬ ਹੁੰਦਾ ਰੁੱਖ, ਰੁੱਖ ਦੇ ਉੱਪਰ ਘਰ ਬਣਿਆ ਹੋਇਆ। ਇਹ ਕਾਰਵਾ ਹੈ, ਦੇਖੋ, ਇਹ ਗੱਡੀ 'ਤੇ ਘਰ ਬਣਿਆ ਹੋਇਆ ਟਾਇਰਾਂ 'ਤੇ, ਹੈ ਨਾ। ਇਹ ਤੰਬੂ ਹੈ ਬੱਚੋਂ। ਇਹ ਬੋਟ ਹਾਊਸ ਹੈ, ਦੇਖੋ, ਬੋਟ 'ਤੇ, ਕਿਸ਼ਤੀ 'ਤੇ ਬਣਿਆ ਹੋਇਆ। ਟਰੀ ਹਾਊਸ ਕੀ ਹੁੰਦੇ? ਅਜਿਹੇ ਘਰ ਆਮ ਤੌਰ 'ਤੇ ਜੰਗਲੀ ਇਲਾਕਿਆਂ ਵਿੱਚ ਬਣਾਏ ਜਾਂਦੇ ਹਨ। ਜੰਗਲੀ ਜਾਨਵਰਾਂ ਤੋਂ ਬਚਣ ਲਈ ਇਹਨਾਂ ਨੂੰ ਦਰਖਤ ਦੇ ਉੱਪਰ ਬਣਾਇਆ ਜਾਂਦਾ, ਵੀ ਦਰਖਤ 'ਤੇ ਜਾਨਵਰ ਚੜ੍ਹ ਨਹੀਂ ਸਕਦੇ, ਉੱਥੇ ਬਣਾਇਆ ਜਾਂਦਾ। ਕਈ ਲੋਕ ਅੱਜ ਕੱਲ੍ਹ ਸ਼ੌਂਕੀਆ ਤੌਰ 'ਤੇ ਵੀ ਟਰੀ ਹਾਊਸ ਬਣਾਉਂਦੇ ਹਨ। ਅੱਜ ਕੱਲ੍ਹ ਸ਼ੌਂਕੀਆ ਤੌਰ 'ਤੇ ਵੀ ਬਣਾਉਂਦੇ ਨੇ। ਇਹ ਘਰ ਵੇਖਣ ਨੂੰ ਬਹੁਤ ਸੁੰਦਰ ਲੱਗਦੇ ਹਨ। ਇਹ ਆਮ ਤੌਰ 'ਤੇ ਲੱਕੜ ਦੇ ਬਣੇ ਹੁੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਬੋਟ ਹਾਊਸ। ਅਜਿਹੇ ਘਰ ਵੱਡਿਆਂ ਵੱਡਿਆਂ ਝੀਲਾਂ ਵਿੱਚ ਬਣਾਏ ਜਾਂਦੇ ਹਨ, ਜੋ ਕਿਸ਼ਤੀ ਵਾਂਗ ਪਾਣੀ ਉੱਪਰ ਤੈਰਦੇ ਹਨ। ਸਾਡੇ ਦੇਸ਼ ਵਿੱਚ ਵੀ ਸ੍ਰੀਨਗਰ, ਸ੍ਰੀਨਗਰ ਜਿਹੜਾ ਜੰਮੂ ਕਸ਼ਮੀਰ ਵਿੱਚ ਹੈ, ਸ੍ਰੀਨਗਰ ਵਿਖੇ ਡਲ ਝੀਲ ਹੈ ਇੱਕ, ਵਿੱਚ ਅਜਿਹੇ ਬੋਟ ਹਾਊਸ ਵੇਖੇ ਜਾ ਸਕਦੇ ਹਨ। ਜ਼ਿਆਦਾਤਰ ਸੈਲਾਨੀਆਂ, ਸੈਲਾਨੀ ਕੀ ਹੁੰਦੇ ਨੇ? ਉੱਥੇ ਘੁੰਮਣ ਜਿਹੜੇ ਜਾਂਦੇ ਨੇ, ਸੈਲਾਨੀਆਂ ਨੂੰ ਸੈਰ ਕਰਾਉਣ ਲਈ ਇਹ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਦੇਖੋ ਬੱਚੋ, ਕਾਰਵਾ। ਅਜਿਹੇ ਘਰ ਆਮ ਤੋਂ ਅਸਥਾਈ ਹੁੰਦੇ ਨੇ। ਅਸਥਾਈ ਦਾ ਮਤਲਬ ਕੋਈ ਪੱਕਾ ਘਰ ਨਹੀਂ ਹੁੰਦਾ ਇਹਨਾਂ ਦਾ, ਕਿਤੇ ਵੀ ਜਾ ਸਕਦੇ ਨੇ। ਇਹ ਆਮ ਤੌਰ 'ਤੇ ਇੱਕ ਗੱਡੀ ਦੇ ਰੂਪ ਵਿੱਚ ਹੁੰਦੇ ਹਨ, ਜਿਨ੍ਹਾਂ ਨੂੰ ਜਦੋਂ ਚਾਹੋ ਕਿਤੇ ਵੀ ਲਿਜਾਇਆ ਜਾ ਸਕਦਾ ਹੈ। ਅਜਿਹੇ ਘਰ ਉਹ ਲੋਕ ਬਣਾਉਂਦੇ ਹਨ ਜਿਨ੍ਹਾਂ ਦਾ ਕੋਈ ਪੱਕਾ ਇਲਾ ਟਿਕਾਣਾ ਨਹੀਂ ਹੁੰਦਾ, ਜਿਵੇਂ ਕਿ ਬੰਜਾਰੇ, ਖਾਨਾਬਦੋਸ਼ ਜਾਂ ਟੱਪਰੀਵਾਸ ਲੋਕ। ਪੰਜਾਬ ਵਿੱਚ ਇਹਨਾਂ ਨੂੰ ਗੱਡਿਆਂ ਵਾਲੇ ਵੀ ਕਿਹਾ ਜਾਂਦਾ ਹੈ। ਠੀਕ ਹੈ, ਜਿਨ੍ਹਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ।
ਤੰਬੂ, ਟੈਂਟ ਹਾਊਸ, ਇਹ ਵੀ ਅਸਥਾਈ ਘਰ ਹੁੰਦੇ ਨੇ। ਇਹ ਵੀ ਸਥਾਈ ਨਹੀਂ ਹੁੰਦੇ, ਜੋ ਕਿ ਕੁਝ ਸਮੇਂ ਲਈ ਰਹਿਣ ਲਈ ਬਣਾਏ ਜਾਂਦੇ ਹਨ। ਆਮ ਤੌਰ 'ਤੇ ਇਹ ਫੌਜੀ, ਪਹਾੜਾਂ 'ਤੇ ਚੜ੍ਹਨ ਵਾਲੇ, ਕਿਸੇ ਕੈਂਪ ਵਿੱਚ ਭਾਗ ਲੈਣ ਵਾਲੇ ਜਾਂ ਸਰਕਸ ਵਾਲੇ ਲੋਕ ਤੰਬੂ ਲਾ ਕੇ ਰਹਿੰਦੇ ਹਨ, ਕਿਉਂਕਿ ਉਹਨਾਂ ਨੇ ਕਿਸੇ ਇੱਕ ਸਥਾਨ 'ਤੇ ਕੁਝ ਸਮਾਂ ਹੀ ਗੁਜ਼ਾਰਨਾ ਹੁੰਦਾ ਹੈ। ਇਹ ਤੰਬੂ ਤਰਪਾਲ ਦੇ ਬਣੇ ਹੁੰਦੇ ਹਨ ਅਤੇ ਬਾਂਸ ਗੱਡ ਕੇ ਰੱਸੀਆਂ ਦੇ ਸਹਾਰੇ ਬੰਨ੍ਹੇ ਜਾਂਦੇ ਹਨ। ਠੀਕ ਹੈ। ਪ੍ਰਸ਼ਨ ਨੰਬਰ ਤਿੰਨ ਬੱਚੋ, ਪਾਣੀ ਉੱਪਰ ਤੈਰਦੇ ਘਰਾਂ ਨੂੰ ਕੀ ਆਖਦੇ ਹਾਂ? ਅਜਿਹੇ ਘਰਾਂ ਨੂੰ ਆਪਾਂ ਬੋਟ ਹਾਊਸ ਕਹਿੰਦੇ ਹਨ। ਪ੍ਰਸ਼ਨ ਨੰਬਰ ਚਾਰ ਬੱਚੋ, ਤੰਬੂ ਦੀ ਵਰਤੋਂ ਕਿਹੜੇ ਲੋਕਾਂ ਦੁਆਰਾ ਕੀਤੀ ਜਾਂਦੀ ਹੈ? ਤੰਬੂ ਦੀ ਵਰਤੋਂ ਫੌਜੀ, ਪਹਾੜਾਂ 'ਤੇ ਚੜ੍ਹਨ ਵਾਲੇ ਅਤੇ ਕਿਸੇ ਕੈਂਪ ਵਿੱਚ ਭਾਗ ਲੈਣੇ ਲੈਣ ਵਾਲੇ ਜਾਂ ਸਰਕਸ ਵਾਲੇ ਲੋਕ ਤੰਬੂ ਦੀ ਵਰਤੋਂ ਕਰਦੇ ਹਨ। ਕਿਰਿਆ ਨੰਬਰ ਇੱਕ ਬੱਚੋ, ਦੇਖੋ ਬੱਚੋ, ਆਪੋ ਆਪਣੇ ਘਰ ਆਪਣੀ ਡਰਾਇੰਗ ਬੁੱਕ ਜਾਂ ਡਰਾਇੰਗ ਸ਼ੀਟ ਉੱਤੇ ਆਪਣੇ ਘਰ ਦੀ ਨੇਮ ਪਲੇਟ ਜਾਂ ਨਾਮ ਤਖਤੀ ਬਣਾ ਕੇ ਲਿਆਓ ਅਤੇ ਮਕਾਨ ਦੀ ਕਿਸਮ ਵੀ ਦੱਸੋ। ਠੀਕ ਹੈ, ਡਰਾਇੰਗ ਬਣਾਉਣੀ ਆਪਣੇ ਘਰ ਦੀ ਅਤੇ ਦੱਸਣਾ ਵੀ ਕਿਹੜੀ ਕਿਸਮ ਦਾ ਘਰ ਹੈ ਤੁਹਾਡਾ। ਅਧਿਆਪਕ ਲਈ ਇਸ ਕਿਰਿਆ ਰਾਹੀਂ ਬੱਚਿਆਂ ਨੂੰ ਇਹ ਸਮਝਾਇਆ ਜਾ ਸਕਦਾ ਹੈ ਕਿ ਕਿਸੇ ਇਲਾਕੇ ਵਿੱਚ ਕਿਸੇ ਵਿਸ਼ੇਸ਼ ਵਿਅਕਤੀ ਦੇ ਘਰ ਨੂੰ ਲੱਭਣ ਲਈ ਨੇਮ ਪਲੇਟਾਂ ਕਿਵੇਂ ਸਹਾਇਕ ਹੁੰਦੀ ਹੈ। ਨੇਮ ਪਲੇਟ, ਘਰ ਦੇ ਬਾਹਰ ਜਿਹੜੀ ਪਲੇਟ ਲੱਗੀ ਹੁੰਦੀ ਹੈ। ਵਿਦਿਆਰਥੀਆਂ ਦੀ ਮਦਦ ਕਰੋ ਕਿ ਉਹ ਆਪਣੀ ਨੇਮ ਪਲੇਟਾਂ ਜਾਂ ਗੱਤੇ ਦੇ ਟੁਕੜੇ 'ਤੇ ਘਰ ਦਾ ਨੰਬਰ ਲਿਖ ਕੇ ਲਿਆਉਣ ਹੈ, ਆਪਣਾ ਜਾਂ ਆਪਣੇ ਪਿਤਾ ਜੀ ਦਾ ਨਾਮ, ਗਲੀ ਨੰਬਰ, ਮੁਹੱਲਾ ਆਦਿ ਲਿਖਣ। ਠੀਕ ਹੈ। ਇਸ ਤੋਂ ਇਲਾਵਾ ਜਮਾਤ ਦੇ ਕਮਰੇ ਨੂੰ ਵੀ ਹੀ ਇੱਕ ਮੁਹੱਲੇ ਦਾ ਰੂਪ ਦੇ ਕੇ ਵੱਖ ਵੱਖ ਨੇਮ ਪਲੇਟਾਂ ਲਾ ਕੇ ਕੋਈ ਵਿਸ਼ੇਸ਼ ਮਕਾਨ ਲੱਭਣ ਲਈ ਕਿਰਿਆ ਕਰਾਈ ਜਾ ਸਕਦੀ ਹੈ। ਠੀਕ ਹੈ, ਕਿਰਿਆ ਹੋ ਸਕਦੀ ਹੈ। ਅਗਲਾ ਦੇਖੋ ਬੱਚੋ, ਸਮੱਗਰੀ ਦੀ ਉਪਲਬਧਤਾ ਦੇ ਆਧਾਰ 'ਤੇ ਆਵਾਸ ਵਿਭਿੰਨਤਾ। ਇਸ ਦਾ ਅਰਥ ਹੈ ਕਿ ਕਿਸੇ ਵਿਸ਼ੇਸ਼ ਖੇਤਰ ਵਿੱਚ ਕੋਈ ਵਿਸ਼ੇਸ਼ ਸਮੱਗਰੀ ਉਪਲਬਧ ਹੁੰਦੀ ਹੈ। ਹਰ ਖੇਤਰ ਵਿੱਚ ਹਰ ਇੱਕ ਸਮੱਗਰੀ ਨਹੀਂ ਮਿਲਦੀ, ਅਰਥਾਤ ਆਸਾਨੀ ਨਾਲ ਕਾਫੀ ਮਾਤਰਾ ਵਿੱਚ ਮਿਲ ਜਾਂਦੀ ਹੈ। ਉਹ ਸਮੱਗਰੀ ਦੇ ਹਿਸਾਬ ਨਾਲ ਹੀ ਉੱਥੇ ਮਕਾਨ ਬਣਦਾ ਹੈ, ਜਿਸ ਨੂੰ ਘਰ ਬਣਾਉਣ ਲਈ ਵਰਤਣਾ ਸੌਖਾ ਹੁੰਦਾ ਹੈ। ਇਸ ਆਧਾਰ 'ਤੇ ਅਸੀਂ ਹੇਠਾਂ ਲਿਖੇ ਅਨੁਸਾਰ ਘਰ ਦੀਆਂ ਸੁੱਖ ਮੁੱਖ ਕਿਸਮਾਂ ਵੇਖਦੇ ਹਾਂ। ਦੇਖੋ ਬੱਚੋ, ਹੁਣ ਜੇ ਮੰਨ ਲਓ ਮੈਂ ਕਹਾਂ ਕਿ ਮੈਂ ਪਹਾੜ 'ਚ ਪਹਾੜੀ ਇਲਾਕੇ 'ਚ ਰਹਿੰਦਾ ਅਤੇ ਮੈਨੂੰ ਜਿਹੜਾ ਫਲੈਟ ਬਣਾਉਣਾ ਤਾਂ ਉਹਦੇ ਲਈ ਮੈਨੂੰ ਕੀ ਕੁਝ ਚਾਹੀਦਾ ਹੈ ਨਾ? ਉੱਥੇ ਸੀਮਿੰਟ ਹੈ, ਰੇਤਾ ਹੈ, ਬਜਰੀ ਹੈ, ਕ੍ਰੇਸ਼ਰ ਹੈ, ਸੀਮੇ ਲੋਹਾ ਹੈ। ਉਹ ਮੈਂ ਕਿੱਥੇ ਲੈ ਕੇ ਜਾਊਂਗਾ? ਪਹਾੜਾਂ 'ਤੇ ਔਖਾ ਹੋ ਜਾਊਗਾ। ਉੱਥੇ ਮੈਨੂੰ ਲੱਕੜ ਸੌਖੀ ਮਿਲ ਜੂਗੀ ਅਤੇ ਉੱਥੇ ਲੱਕੜ ਸੌਖੀ ਮਿਲ ਜੂਗੀ ਤਾਂ ਕੀ ਹੋਊਗਾ? ਮੈਂ ਲੱਕੜ ਦਾ ਘਰ ਬਣਾਊਂਗਾ। ਇਹੀ ਤਾਂ ਕਹਿ ਰਹੇ ਵੀ ਸਮੱਗਰੀ ਦੀ ਉਪਲਬਧਤਾ ਦੇ ਆਧਾਰ 'ਤੇ ਘਰ ਬਣਾਉਣਾ। ਠੀਕ ਹੈ।
ਪੱਥਰ ਦੇ ਘਰ ਸਭ ਤੋਂ ਪਹਿਲਾਂ। ਅਜਿਹੇ ਘਰ ਆਮ ਤੌਰ 'ਤੇ ਪਹਾੜੀ ਖੇਤਰਾਂ ਵਿੱਚ ਮਿਲਦੇ ਹਨ। ਅਜਿਹੇ ਖੇਤਰਾਂ ਵਿੱਚ ਪਹਾੜ ਅਤੇ ਚਟਾਨ ਆਮ ਹੁੰਦੀਆਂ ਹਨ। ਦਰਿਆਵਾਂ ਦੇ ਵਹਿੰਦੇ ਪਾਣੀ ਨਾਲ ਇਹਨਾਂ ਪੱਥਰਾਂ ਦੀਆਂ ਸਲੇਟਾਂ ਵੀ ਮਿਲ ਜਾਂਦੀਆਂ ਹਨ, ਇਨ ਜਿਨ੍ਹਾਂ ਨਾਲ ਅਜਿਹੇ ਘਰ ਦੀਆਂ ਛੱਤਾਂ ਆਸਾਨੀ ਨਾਲ ਬਣਾਈਆਂ ਜਾ ਸਕਦੀਆਂ ਹਨ। ਠੀਕ ਹੈ। ਬਾਂਸ ਦੇ ਘਰ। ਅਜਿਹੇ ਘਰ ਆਮ ਤੌਰ 'ਤੇ ਉਹਨਾਂ ਖੇਤਰਾਂ ਵਿੱਚ ਹੁੰਦੇ ਹਨ ਜਿੱਥੇ ਬਾਂਸ ਬਹੁਤ ਮਾਤਰਾ ਵਿੱਚ ਉਗਾ ਉਗਦਾ ਹੈ। ਠੀਕ ਹੈ। ਅਜਿਹੇ ਖੇਤਰਾਂ ਵਿੱਚ ਵਰਖਾ ਬਹੁਤ ਵੱਧ ਹੁੰਦੀ ਹੈ ਅਤੇ ਹੜ੍ਹ ਦੀ ਕਾਫੀ ਹੜ੍ਹ ਕਾਫੀ ਆਉਂਦੇ ਹਨ, ਜਿਨ੍ਹਾਂ ਤੋਂ ਬਚਾਉਣ ਲਈ ਘਰਾਂ ਨੂੰ ਬਾਂਸ ਗੱਡ ਕੇ ਧਰਤੀ ਤੋਂ ਉੱਚਾ ਬਣਾਇਆ ਜਾਂਦਾ ਹੈ। ਸਾਡੇ ਦੇਸ਼ ਵਿੱਚ ਅਸਾਮ ਪ੍ਰਾਂਤ ਵਿੱਚ ਅਜਿਹੇ ਘਰ ਵੇਖੇ ਜਾ ਸਕਦੇ ਨੇ। ਅਸਾਮ ਜਿਹੜਾ ਪ੍ਰਾਂਤ ਹੈ, ਉੱਥੇ ਆਪਾਂ ਦੇਖ ਸਕਦੇ ਹਾਂ, ਸਟੇਟ ਅਸਾਮ 'ਚ। ਵਾਤਾਵਰਨ ਪੱਖੀ ਘਰ। ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਬ ਵੱਧਦੀ ਹੋਈ ਆਬਾਦੀ ਹੈ, ਜਿਸ ਕਾਰਨ ਸਾਨੂੰ ਜੰਗਲਾਂ ਨੂੰ ਕੱਟ ਕੇ ਰਿਹਾਇਸ਼ੀ ਜ਼ਮੀਨ ਵਧਾਉਣੀ ਪੈ ਰਹੀ ਹੈ। ਘਰਾਂ ਵਿੱਚ ਊਰਜਾ ਦੀ ਖਪਤ ਵੀ ਵੱਧ ਰਹੀ ਹੈ। ਇਸ ਲਈ ਸਾਨੂੰ ਵਾਤਾਵਰਨ ਪੱਖੀ ਘਰ ਬਣਾਉਣੇ ਚਾਹੀਦੇ ਹਨ, ਜੋ ਵਾਤਾਵਰਨ 'ਤੇ ਘੱਟ ਬੋਝ ਪਾਉਣ। ਅਜਿਹੇ ਘਰਾਂ ਵਿੱਚ ਹੇਠ ਲਿਖੇ ਗੁਣ ਹੁੰਦੇ ਹਨ। ਵੀ ਵਾਤਾਵਰਨ ਪੱਖੀ ਘਰ ਬਣਾਈਏ ਆਪਾਂ ਨੂੰ, ਵਾਤਾਵਰਨ ਨੂੰ ਆਪਾਂ ਨੇ ਨੁਕਸਾਨ ਨਹੀਂ ਪਹੁੰਚਾਉਣਾ। ਠੀਕ ਹੈ। ਆਹ ਦੇਖੋ, ਆਹ ਘਰ ਬਣਾ ਰੱਖਿਆ, ਇਹਦੇ ਦੇਖੋ ਉੱਪਰ ਵੀ ਆ ਘਾਹ ਲਾ ਰੱਖਿਆ, ਦੇਖੋ ਹੈ ਨਾ। ਵਾਤਾਵਰਨ ਪੱਖੀ ਘਰ ਇਹ ਕਿਵੇਂ, ਕੀ ਕੀ ਹੋ ਸਕਦਾ? ਛੱਤਾਂ ਤੋਂ ਛੱਤਾਂ ਤੋਂ ਵਗਦਾ ਵਰਖਾ ਦਾ ਪਾਣੀ ਟੈਂਕ ਬਣਾ ਕੇ ਇਕੱਠਾ ਕਰਨਾ, ਇਹ ਹੋ ਸਕਦਾ। ਘਰਾਂ ਵਿੱਚ ਵੱਧ ਤੋਂ ਵੱਧ ਪੌਦੇ ਲਗਾਓ। ਕੂੜਾ ਕਰਕਟ ਦੇ ਕੰਪੋਸਟ ਖਾਦ ਤਿਆਰ ਕਰੋ, ਖਾਦ ਤਿਆਰ ਕਰਨੀ ਹੈ। ਰੋਸ਼ਨੀ ਅਤੇ ਹਵਾ ਲਈ ਬਿਜਲੀ ਦੀ ਜਗ੍ਹਾ 'ਤੇ ਖਿੜਕੀਆਂ ਦੀ ਵਰਤੋਂ ਕਰੋ। ਖਿ ਠੀਕ ਹੈ, ਖਿੜਕੀਆਂ ਦੀ ਵਰਤੋਂ ਕਰਨੀ ਆਪਾਂ ਨੂੰ ਜ਼ਿਆਦਾ ਜ਼ਿਆਦਾ। ਰੋਸ਼ਨੀ ਪਕਾਉਣ, ਭੋਜਨ ਪਕਾਉਣ ਅਤੇ ਪਾਣੀ ਗਰਮ ਕਰਨ ਲਈ ਸੂਰਜੀ ਊਰਜਾ ਦਾ ਪ੍ਰਯੋਗ ਕਰੋ। ਠੀਕ ਹੈ। ਅੱਜ ਕੱਲ੍ਹ ਵਰਤੀ ਜਾਣ ਵਾਲੀ ਆਧੁਨਿਕ ਸਮੱਗਰੀ। ਅੱਜ ਕੱਲ੍ਹ ਘਰ ਬਣਾਉਣ ਲਈ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਵਰਤੀਆਂ ਜਾਣ ਲੱਗੀਆਂ ਹਨ। ਲੱਕੜ ਦੀ ਕਮੀ ਕਾਰਨ ਇਸ ਦੀ ਥਾਂ 'ਤੇ ਲੋਹੇ ਦੀਆਂ ਚੁਗਾਠਾਂ ਅਤੇ ਐਲਮੂਨੀਅਮ ਦੇ ਬਣੇ ਬਣੇ ਦਰਵਾਜ਼ੇ ਅਤੇ ਖਿੜਕੀਆਂ ਵਰਤੀਆਂ ਜਾ ਰਹੀਆਂ ਹਨ। ਸ਼ੀਸ਼ਾ, ਪੀ ਵੀ ਸੀ ਸ਼ੀਟਾਂ ਅਤੇ ਫਾਈਬਰ ਸ਼ੀਟਾਂ ਦੀ ਖਿੜਕੀਆਂ ਅਤੇ ਗੇਟਾਂ ਦੇ 'ਤੇ ਲੱਗਣ ਲੱਗੀਆਂ ਹਨ। ਇੱਟਾਂ ਦੀ ਥਾਂ 'ਤੇ ਸੀਮਿੰਟ ਦੇ ਬਣੇ ਬਲਾਕ ਵਰਤੇ ਜਾ ਰਹੇ ਜਾਣ ਲੱਗੇ ਹਨ। ਛੱਤਾਂ ਦੇ ਹੇਠਾਂ ਪੀ ਓ ਪੀ ਦੀ ਵਰਤੋਂ ਨਾਲ ਸੁੰਦਰ ਡਿਜ਼ਾਈਨ ਬਣਾਏ ਜਾਂਦੇ ਹਨ। ਠੀਕ ਹੈ ਬੱਚੋ। ਕਿਰਿਆ ਨੰਬਰ ਦੋ।
ਅੱਜ ਕੱਲ੍ਹ ਪਹਿਲਾਂ ਆਪਾਂ ਇਹ ਸਮਝ ਲੈਂਦੇ, ਅੱਜ ਕੱਲ੍ਹ ਜਿਹੜਾ ਹੈ ਨਵੀਂ ਚੀਜ਼ਾਂ ਆ ਰਹੀ ਹੈ, ਆਧੁਨਿਕ ਤਕਨੀਕ ਆ ਰਹੀ ਹੈ, ਉਹਦੀ ਵਰਤੋਂ ਕਰ ਰਹੇ ਹਾਂ, ਜਿਸ ਕਰਕੇ ਆਪਾਂ ਵਾਤਾਵਰਨ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ ਹਾਂ। ਜਿਵੇਂ ਲੋਹੇ ਐਲੂਮੀਨੀਅਮ ਦੀ ਵਰਤੋਂ, ਲੱਕੜ ਦੀ ਘੱਟ ਵਰਤੋਂ ਕਰਕੇ ਆਪਾਂ ਲੋਹੇ ਐਲੂਮੀਨੀਅਮ ਦੀ, ਫਾਈਬਰਾਂ ਦੀ, ਪੀ ਵੀ ਸੀ ਦੀ, ਸ਼ੀਸ਼ੇ ਦੀ ਤਿਆਰੀ ਆਪਾਂ ਵਰਤੋਂ ਕਰਾਂਗੇ, ਠੀਕ ਹੈ। ਕਿਰਿਆ ਨੰਬਰ ਦੋ, ਆਪੋ ਆਪਣੇ ਘਰ ਨੂੰ ਵੇਖ ਕੇ ਆਪਣੀ ਕਾਪੀ 'ਤੇ ਇਸ ਵਿੱਚ ਵਰਤੀ ਸਮੱਗਰੀ ਦੀ ਸੂਚੀ ਬਣਾਓ। ਤੁਸੀਂ ਦੇਖਣਾ ਆਪਣੇ ਘਰ ਵਿੱਚ ਕਿਹੜੀ ਕਿਹੜੀ ਸਮੱਗਰੀ ਲੱਗੀ ਹੋਈ ਹੈ। ਅਧਿਆਪਕ ਲਈ, ਇਸ ਕਿਰਿਆ ਰਾਹੀਂ ਬੱਚਿਆਂ ਦੀ ਨਿਰੀਖਣ ਯੋਗਤਾ ਅਤੇ ਕਲਪਨਾ ਸ਼ਕਤੀ ਦੀ ਪਰਖ ਕਰੋ। ਬੱਚੇ ਆਪਣੇ ਆਪ ਘਰ ਬਣਾਉਣ ਵਿੱਚ ਵਰਤੀ ਪਰ ਪ੍ਰਤੱਖ ਅਤੇ ਪਰਤੱਖ ਅਪਰਤੱਖ ਚੀਜ਼ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰਨਗੇ। ਯਾਦ ਰੱਖਣ ਯੋਗ ਗੱਲਾਂ। ਮਨੁੱਖ ਵੱਖ-ਵੱਖ ਤਰ੍ਹਾਂ ਦੇ ਘਰਾਂ ਵਿੱਚ ਰਹਿੰਦੇ ਹਨ। ਆਰਥਿਕਤਾ ਦੇ ਆਧਾਰ 'ਤੇ ਮਨੁੱਖ ਵੱਡੇ ਜਾਂ ਛੋਟੇ, ਕੱਚੇ ਜਾਂ ਪੱਕੇ ਘਰ ਬਣਾਉਂਦੇ ਹਨ। ਜਲਵਾਯੂ ਦੇ ਆਧਾਰ 'ਤੇ ਢਲਾਣਦਾਰ ਛੱਤਾਂ, ਘਾਹ ਫੂਸ ਦੀਆਂ ਛੱਤਾਂ ਅਤੇ ਇਗਲੂ ਆਦਿ ਬਣਾਏ ਜਾਂਦੇ ਹਨ। ਭੌਤਿਕ ਸਥਿਤੀ ਦੇ ਆਧਾਰ 'ਤੇ ਬਹੁ ਮੰਜ਼ਲੀ ਘਰ, ਇੱਕ ਇਕਹਿਰੇ ਘਰ, ਟਰੀ ਹਾਊਸ, ਬੋਟ ਹਾਊਸ, ਕਾਰਵਾ ਅਤੇ ਤੰਬੂ ਆਦਿ ਬਣਾਏ ਜਾਂਦੇ ਹਨ। ਸਮੱਗਰੀ ਦੀ ਉਪਲਬਧਤਾ ਦੇ ਦੇ ਆਧਾਰ 'ਤੇ ਬਾਂਸ ਦੇ ਘਰ ਅਤੇ ਪੱਥਰ ਦੇ ਘਰ ਬਣਾਏ ਜਾਂਦੇ ਹਨ। ਅੱਜ ਕੱਲ੍ਹ ਬਹੁਤ ਸਾਰੀ ਨਵੀਂ ਕਿਸਮ ਦੀ ਸਮੱਗਰੀ ਦੀ ਵਰਤੋਂ ਘਰ ਬਣਾਉਣ ਲਈ ਕੀਤੀ ਲਈ ਹੋਣ ਲੱਗੀ ਹੈ। ਖਾਲੀ ਥਾਂ ਭਰੋ ਬਈ। ਖਾਲੀ ਥਾਵਾਂ। ਪ੍ਰਸ਼ਨ ਨੰਬਰ ਇੱਕ, ਘਰਾਂ ਨੂੰ ਲੱਭਣ ਲਈ ਨੇਮ ਪਲੇਟਾਂ ਲੱਗੀਆਂ ਲਗਾਈਆਂ ਜਾਂਦੀਆਂ ਹਨ। ਪਹਾੜਾਂ ਵਿੱਚ ਢਲਾਣਦਾਰ ਛੱਤਾਂ ਵਾਲੇ ਘਰ ਬਣਾਏ ਜਾਂਦੇ ਹਨ। ਤੰਬੂ ਅਸਥਾਈ ਘਰ ਹੁੰਦੇ ਹਨ। ਟਰੀ ਹਾਊਸ ਰੁੱਖਾਂ ਉੱਪਰ ਬਣਾਏ ਜਾਂਦੇ ਹਨ। ਅੱਜ ਕੱਲ੍ਹ ਚੁਗਾਠਾਂ ਲੱਕੜ ਦੀ ਥਾਂ ਲੋਹੇ ਦੀਆਂ ਬਣਨ ਲੱਗੀਆਂ ਹਨ। ਪ੍ਰਸ਼ਨ ਨੰਬਰ ਦੋ ਬੱਚੋ, ਹੇਠ ਲਿਖੇ ਸਹੀ ਕਥਨ ਤੇ ਠੀਕ ਤੇ ਗਲਤ ਤੇ ਗਲਤ ਦਾ ਨਿਸ਼ਾਨ ਲਗਾਓ। ਪੱਕੇ ਘਰ ਪੱਕੇ ਘਰ ਮਿੱਟੀ ਅਤੇ ਗਾਰੇ ਦੇ ਬਣੇ ਹੁੰਦੇ ਨੇ? ਨਹੀਂ, ਉਹ ਤਾਂ ਸੀਮਿੰਟ, ਬਜਰੀ, ਕ੍ਰੇਸ਼ਰ, ਰੇਤਾ, ਲੋਹੇ ਦੇ ਬਣੇ, ਸਰੀਏ ਦੇ ਬਣੇ ਹੁੰਦੇ ਨੇ। ਕਾਰਵਾ ਚਲਦੇ ਫਿਰਦੇ ਘਰ ਹੁੰਦੇ ਨੇ? ਬਿਲਕੁਲ ਹੁੰਦੇ ਨੇ। ਇਗਲੂ ਬਰਫ਼ ਦੇ ਘਰ ਹੁੰਦੇ ਨੇ? ਯੈਸ, ਹੁੰਦੇ ਨੇ। ਰੇਗਿਸਤਾਨ ਵਿੱਚ ਪੱਕੇ ਘਰ ਬਣਾਏ ਜਾਂਦੇ? ਨਹੀਂ, ਉਹ ਤਾਂ ਘਾਹ ਫੂਸ ਦੀ ਛੱਤ ਹੁੰਦੀ ਹੈ। ਟਰੀ ਹਾਊਸ ਪਾਣੀ ਵਿੱਚ ਬਣਾਇਆ ਜਾਂਦਾ? ਨਹੀਂ, ਟਰੀ ਹਾਊਸ ਤਾਂ ਟਰੀ 'ਤੇ, ਰੁੱਖ 'ਤੇ ਹੁੰਦਾ ਅਤੇ ਪਾਣੀ ਵਿੱਚ ਬੋਟ ਹਾਊਸ ਹੁੰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਸਹੀ ਮਿਲਾਨ ਕਰੋ। ਧਰੁਵੀ ਖੇਤਰ 'ਚ ਕਿਹੜੇ ਘਰ ਹੁੰਦੇ ਨੇ? ਇਗਲੂ ਹੁੰਦੇ ਨੇ। ਝੀਲਾਂ 'ਚ ਬੋਟ ਹਾਊਸ ਹੁੰਦੇ ਨੇ।
ਅੱਛਾ, ਮਹਾਨਗਰਾਂ 'ਚ ਬਹੁ ਮੰਜ਼ਲੀ ਇਮਾਰਤਾਂ ਹੁੰਦੇ ਨੇ, ਰੇਗਿਸਤਾਨ 'ਚ ਘਾਹ ਫੂਸ ਦੀ ਛੱਤਾਂ ਤੇ ਆਸਾਮ 'ਚ ਬਾਂਸ ਦੇ ਘਰ ਹੁੰਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਚਾਰ, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਾਓ। ਬਹੁ ਮੰਜ਼ਲੀ ਇਮਾਰਤਾਂ ਵਿੱਚ ਬਣੇ ਘਰਾਂ ਨੂੰ ਕੀ ਆਖਦੇ ਨੇ? ਕੀ ਆਖਦੇ ਨੇ? ਕਾਰਵਾਂ, ਫਲੈਟ ਜਾਂ ਪਲਾਟ? ਕੀ ਆਂਦੇ? ਫਲੈਟ। ਤੰਬੂ ਦੀ ਵਰਤੋਂ ਹੇਠ ਲਿਖਿਆਂ ਵਿੱਚੋਂ ਕੌਣ ਕਰਦਾ ਹੈ? ਫੌਜੀ, ਡਾਕਟਰ ਤੇ ਐਸਕੀਮੋ। ਕੌਣ ਕਰਦਾ? ਫੌਜੀ ਕਰਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ, ਬੋਟ ਹਾਊਸ ਆਮ ਤੌਰ ਤੇ ਕਿੱਥੇ ਵੇਖੇ ਜਾ ਸਕਦੇ ਨੇ? ਰਾਜਸਥਾਨ, ਚੰਡੀਗੜ੍ਹ, ਸ੍ਰੀਨਗਰ। ਕਿੱਥੇ? ਸ੍ਰੀਨਗਰ 'ਚ। ਐਸ ਐਸਕੀਮੋ ਕਿਸ ਤਰ੍ਹਾਂ ਦੇ ਘਰਾਂ ਵਿੱਚ ਰਹਿੰਦੇ ਨੇ? ਇਗਲੂ, ਕਾਰਵਾ, ਟਰੀ ਹਾਊਸ। ਇਗਲੂ ਵਿੱਚ। ਹੇਠ ਲਿਖਿਆਂ ਵਿੱਚ ਘਰ ਬਣਾਉਣ ਲਈ ਵਰਤੀ ਜਾਣ ਵਾਲੀ ਆਧੁਨਿਕ ਸਾਮੱਗਰੀ ਕਿਹੜੀ ਹੈ? ਲੱਕੜ, ਪੱਥਰ ਤੇ ਐਲੂਮੀਨੀਅਮ। ਐਲੂਮੀਨੀਅਮ ਹੈ ਬੱਚੋ। ਠੀਕ ਹੈ, ਅੱਗੇ ਦੇਖੋ ਪ੍ਰਸ਼ਨ ਨੰਬਰ ਪੰਜ, ਕੱਚੇ ਘਰ ਬਣਾਉਣ ਲਈ ਕਿਹੜੀ ਸਮੱਗਰੀ ਦੀ ਲੋੜ ਪੈਂਦੀ ਹੈ? ਕਿਹੜੀ? ਦੇਖੋ, ਮਿੱਟੀ, ਗੋਬਰ, ਗਾਰਾ, ਲੱਕੜ ਤੇ ਪਰਾਲੀ ਦੀ ਲੋੜ ਪੈਂਦੀ ਹੈ। ਪ੍ਰਸ਼ਨ ਨੰਬਰ ਛੇ, ਪੱਕੇ ਘਰ ਬਣਾਉਣ ਲਈ ਕਿਹੜੀ ਸਮੱਗਰੀ ਦੀ ਲੋੜ ਹੁੰਦੀ ਹੈ? ਰੇਤਾ, ਬਜਰੀ, ਸੀਮਿੰਟ, ਇੱਟਾਂ, ਲੱਕੜ, ਲੋਹਾ, ਐਲੂਮੀਨੀਅਮ ਆਦਿ ਦੀ ਲੋੜ ਹੁੰਦੀ ਹੈ ਪੱਕੇ ਘਰ ਬਣਾਉਣ ਲਈ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਸੱਤ, ਮਹਾਨਗਰਾਂ ਵਿੱਚ ਲੋਕ ਆਮ ਤੌਰ ਤੇ ਕਿਹੋ ਜਿਹੇ ਘਰ ਘਰਾਂ ਵਿੱਚ ਰਹਿੰਦੇ ਹਨ? ਮਹਾਨਗਰਾਂ ਵਿੱਚ ਲੋਕ ਬਹੁ ਮੰਜ਼ਲੀ ਇਮਾਰਤਾਂ ਵਿੱਚ ਬਣੇ ਘਰਾਂ ਵਿੱਚ ਰਹਿੰਦੇ ਹਨ। ਇਹਨਾਂ ਨੂੰ ਫਲੈਟ ਕਿਹਾ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਅੱਠ, ਬਰਫ਼ ਦੇ ਘਰਾਂ ਨੂੰ ਕੀ ਕਿਹਾ ਜਾਂਦਾ ਹੈ? ਬਰਫ਼ ਦੇ ਘਰਾਂ ਨੂੰ ਇਗਲੂ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਨੌ ਬੱਚੋ, ਟਰੀ ਹਾਊਸ ਕਿੱਥੇ ਬਣਾਏ ਜਾਂਦੇ ਨੇ? ਜੰਗਲੀ ਇਲਾਕਿਆਂ ਵਿੱਚ ਰੁੱਖਾਂ ਉੱਪਰ ਬਣਾਏ ਜਾਣ ਵਾਲੇ ਘਰਾਂ ਨੂੰ ਟਰੀ ਹਾਊਸ ਕਿਹਾ ਜਾਂਦਾ ਹੈ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ ਦਸ ਬੱਚੋ, ਆਵਾਸ ਵਿਭਿੰਨਤਾ ਦੇ ਕਿਹੜੇ ਕਿਹੜੇ ਆਧਾਰ ਨੇ? ਕਿਹੜੇ ਕਿਹੜੇ ਆਧਾਰ ਹੈ ਆਵਾਸ ਵਿਭਿੰਨਤਾ ਦੇ? ਹੇਠ ਲਿਖੇ ਆਧਾਰ ਨੇ। ਕਿਹੜੇ? ਆਰਥਿਕ ਸਥਿਤੀ, ਜਲਵਾਯੂ, ਭੌਤਿਕ ਸਥਿਤੀ ਤੇ ਸਮੱਗਰੀ ਦੀ ਉਪਲਬਧਤਾ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ ਗਿਆਰਾਂ, ਆਵਾਸ ਆਸਾਮ ਪ੍ਰਾਂਤ ਵਿੱਚ ਲੋਕ ਬਾਂਸ ਦੇ ਘਰ ਕਿਉਂ ਬਣਾਉਂਦੇ ਹਨ? ਆਸਾਮ ਵਿੱਚ ਬਾਂਸ ਬਹੁਤ ਮਾਤਰਾ ਵਿੱਚ ਮਿਲ ਜਾਂਦੇ ਹਨ ਅਤੇ ਇੱਥੇ ਵਰਖਾ ਦੀ ਵੱਧ ਹੁੰ ਵਰਖਾ ਵੀ ਵੱਧ ਹੁੰਦੀ ਹੈ ਅਤੇ ਹੜ੍ਹ ਦੀ ਕਾਫ ਕਾਫੀ ਆਉਂਦੇ ਹਨ। ਇਸ ਲਈ ਆਸਾਮ ਵਿੱਚ ਬਾਂਸ ਦੇ ਘਰ ਬਣਾਏ ਜਾਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਬਾਰਾਂ, ਘਰ ਬਣਾਉਣ ਲਈ ਵਰਤੀ ਜਾਣ ਵਾਲੀ ਆਧੁਨਿਕ ਸਮੱਗਰੀ ਬਾਰੇ ਲਿਖੋ। ਕਿਹੜੀ ਕਿਹੜੀ ਸਮੱਗਰੀ ਹੈ? ਪਲਾਸਟਿਕ, ਐਲੂਮੀਨੀਅਮ, ਕੱਚ ਅਤੇ ਫਾਈਬਰ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.